SGPC ਦੇ ਪ੍ਰਧਾਨ ਦੀ ਚੋਣ ਹੋਣ ਜਾ ਰਹੀ ਹੈ। ਅੱਜ ਇਹ ਚੋਣ ਹੋਣੀ ਹੈ। ਸਾਲਾਨਾ ਇਜਲਾਸ SGPC ਦਾ ਅੱਜ ਕੀਤਾ ਗਿਆ ਤੇ ਅੱਜ ਪ੍ਰਧਾਨ ਚੁਣ ਲਿਆ ਜਾਵੇਗਾ। ਇੱਕ ਪਾਸੇ ਹਰਜਿੰਦਰ ਸਿੰਘ ਧਾਮੀ ਪੰਜਵੀਂ ਵਾਰ ਇਹ ਉਮੀਦਵਾਰੀ ਕਰ ਰਹੇ ਨੇ ਤੇ ਦੂਸਰੇ ਪਾਸੇ ਮਿੱਠੂ ਸਿੰਘ ਕਾਨੇਕੇ ਚੋਣ ਮੈਦਾਨ ਦੇ ਵਿੱਚ ਨਿੱਤਰੇ ਹੋਏ ਨੇ। ਹੁਣ ਸਵਾਲ ਇਹ ਹੈ ਕਿ ਕੀ ਇਸ ਚੋਣ ਨੂੰ ਤਰਜੀਹ ਦੇਣੀ ਚਾਹੀਦੀ ਹੈ, ਤਵੱਜੋ ਦੇਣੀ ਚਾਹੀਦੀ ਹੈ ਕਿ ਨਹੀਂ? ਹੁਣ ਜਵਾਬ ਹੋਏਗਾ ਬੇਸ਼ੱਕ ਕਿਉਂ ਨਹੀਂ ਦੇਣੀ ਚਾਹੀਦੀ, SGPC ਦੀ ਪ੍ਰਧਾਨਗੀ ਦੀ ਚੋਣ ਹੈ, ਜ਼ਰੂਰ ਦੇਣੀ ਚਾਹੀਦੀ ਹੈ। ਪਰ ਜਦੋਂ ਸੀਨੀਅਰ ਪੱਤਰਕਾਰ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਹੋਟਲਾਂ ਦੇ ਕਮਰਿਆਂ 'ਚ ਬਹਿ ਕੇ ਪ੍ਰਧਾਨਗੀ ਦੀ ਚੋਣ ਹੋ ਜਾਂਦੀ ਹੈ, ਇਹ ਇਲਜ਼ਾਮ, ਇਹ ਤੋਹਮਤ ਲੱਗਦੀ ਹੈ ਲੀਡਰਾਂ ਦੇ ਉੱਤੇ, ਤਾਂ ਫਿਰ ਇਸ ਵੱਡੀ ਇਕਾਈ ਦੀ, ਇਸ ਪੰਥਕ ਇਕਾਈ ਦੀ ਪ੍ਰਭੂ ਸੱਤਾ ਕੀ ਰਹਿ ਜਾਂਦੀ ਹੋਵੇਗੀ? ਦਲੀਲਾਂ ਵਿੱਚ ਗੱਲਾਂ ਕਰਨ ਵੇਲੇ SGPC ਇੱਕ ਪੰਥਕ ਇਕਾਈ ਹੈ, ਇੱਕ ਪੰਥਕ ਜਮਾਤ ਹੈ, ਪਰ ਜਦੋਂ ਉਸ ਦੇ ਪ੍ਰਧਾਨ ਦੀ ਚੋਣ ਹੋਣੀ ਹੈ, ਜਦੋਂ ਉਸ ਦੀ ਪ੍ਰਭੂ ਸੱਤਾ ਤੇ ਗੱਲ ਆਉਣੀ ਹੈ, ਉਸ ਵੇਲੇ ਉਸ ਨੂੰ ਜਮਾਂ ਹੀ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ। ਅੱਜ ਪ੍ਰਧਾਨ ਦੀ ਚੋਣ ਹੋਣ ਜਾ ਰਹੀ ਹੈ ਔਰ ਸ਼ਾਇਦ ਇਸ ਖਬਰ ਦੇ ਪ੍ਰਸਾਰਿਤ ਹੋਣ ਦੇ ਵੇਲੇ ਤੱਕ ਪ੍ਰਧਾਨ ਦੀ ਚੋਣ ਹੋ ਜਾਵੇ। ਅਜੇ ਜੋ ਇਨਪੁਟਸ ਆ ਰਹੀਆਂ ਨੇ ਉਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹਨਾਂ ਦੀ ਸੰਭਾਵਨਾ ਜ਼ਿਆਦਾ ਨਜ਼ਰ ਆ ਰਹੀ ਹੈ, ਜਿਵੇਂ ਕਿ ਪਿਛਲੇ ਸਾਲ ਸੀ, ਜਿਵੇਂ ਕਿ ਪਿਛਲੇ ਤੋਂ ਪਿਛਲੇ ਸਾਲ ਸੀ, ਜਿਵੇਂ ਕਿ ਪਿਛਲੇ ਤੋਂ ਪਿਛਲੇ ਤੋਂ ਪਿਛਲੇ ਸਾਲ ਸੀ। ਸਥਿਤੀ ਬਦਲੀ ਨਹੀਂ। ਮਰਹੂਮ ਕਲਾਕਾਰ ਜਸਵਿੰਦਰ ਭੱਲਾ ਆਪਣੇ ਸ਼ੋਅ ਦੇ ਵਿੱਚ ਇੱਕ ਜੋਕ ਕੱਸਦੇ ਸੀ, ਮਖੌਲ ਕਰਦੇ ਸੀ, ਮਜ਼ਾਕ ਕੱਸਦੇ ਸੀ। ਕਹਿੰਦੇ ਕਿ ਜਦੋਂ ਪ੍ਰਧਾਨ ਦੀ ਚੋਣ ਹੋਣੀ ਹੁੰਦੀ ਹੈ ਉਦੋਂ ਤਿੰਨ ਜਣਿਆਂ ਨੂੰ ਪਤਾ ਹੁੰਦਾ, ਇੱਕ ਪ੍ਰਧਾਨ ਨੂੰ, ਇੱਕ ਰੱਬ ਨੂੰ ਤੇ ਤੀਸਰੇ ਬਾਦਲ ਸਾਹਿਬ ਨੂੰ। ਫਿਰ ਕਹਿੰਦੇ ਜਦੋਂ ਇੱਕ ਦਿਨ ਰਹਿ ਜਾਂਦਾ ਪ੍ਰਧਾਨ ਦੀ ਚੋਣ ਵਿੱਚ, ਫਿਰ ਦੋ ਜਣਿਆਂ ਨੂੰ ਪਤਾ ਹੁੰਦਾ, ਇੱਕ ਤਾਂ ਰੱਬ ਨੂੰ ਤੇ ਦੂਸਰਾ ਬਾਦਲ ਸਾਹਿਬ ਨੂੰ। ਫਿਰ ਜਿੱਦਣ ਚੋਣ ਹੋਣੀ ਹੁੰਦੀ ਹੈ ਉਦਣ ਸਿਰਫ ਇੱਕ ਬੰਦੇ ਨੂੰ ਪਤਾ ਹੁੰਦਾ, ਇੱਕੋ ਹੀ ਬੰਦਾ ਜਾਣਦਾ ਕਿ ਕਿੰਨੇ ਪ੍ਰਧਾਨ ਬਣਨਾ, ਤੇ ਉਹ ਰੱਬ ਨਹੀਂ ਹੁੰਦਾ, ਉਹ ਬਾਦਲ ਸਾਹਿਬ ਹੁੰਦੇ। ਇਹ ਮਜ਼ਾਕ ਉਸ ਵੇਲੇ ਜਦ ਸੁਣਿਆ ਸੀ ਉਸ ਵੇਲੇ ਬੜਾ ਹਾਸੋਹੀਣਾ ਲੱਗਿਆ, ਸੁਣ ਕੇ ਬੜਾ ਖਿੜਖੜਾ ਕੇ ਹੱਸੇ ਵੀ। ਪਰ ਅੱਜ ਜਦੋਂ ਸਥਿਤੀ ਦੇਖਦੇ ਹਾਂ ਉਦੋਂ ਸਵਾਲ ਖੜਦੇ ਆ ਕਿ ਕੀ ਉਹ ਮਖੌਲ ਹੱਸਣਯੋਗ ਸੀ ਜਾਂ ਉਸ ਨੂੰ ਵਿਚਾਰਨਯੋਗ? ਜਸਵਿੰਦਰ ਭੱਲਾ ਬੇਸ਼ੱਕ ਆਪਣੇ ਮਜ਼ਾਕੀਆ ਅੰਦਾਜ਼ ਦੇ ਵਿੱਚ ਲਪੇਟ ਕੇ ਬਹੁਤ ਗੱਲਾਂ ਉਜਾਗਰ ਕਰ ਜਾਂਦੇ ਸੀ, ਬਹੁਤ ਗੱਲਾਂ ਲੋਕਾਂ ਦੇ ਕੰਨਾਂ ਤੱਕ ਪਹੁੰਚਾ ਦਿੰਦੇ ਸੀ। ਹੁਣ ਕੰਨਾਂ ਤੋਂ ਦਿਮਾਗ ਤੱਕ ਬਹਿੰਦੀਆਂ ਸੀ ਨਹੀਂ ਬਹਿੰਦੀਆਂ ਸੀ, ਇਹ ਹਰ ਇੱਕ ਵਿਅਕਤੀ ਦੀ ਆਪਣੀ ਵਿਚਾਰਕ ਬੁੱਧੀ ਦੇ ਉੱਤੇ ਨਿਰਭਰ ਕਰਦਾ। ਕਈਆਂ ਨੇ ਉਸ ਨੂੰ ਐਂ ਹੀ ਹਾਸੋਹੀਣੇ ਅੰਦਾਜ਼ ਦੇ ਵਿੱਚ ਵਿਚਾਰ ਕੇ ਸਾਡੇ ਵਰਗਿਆਂ ਨੇ ਉਹਨੂੰ ਛੱਡ ਦਿੱਤਾ ਉਸ ਵੇਲੇ ਕਿ ਚਲੋ ਇੱਕ ਮਜ਼ਾਕ ਹੀ ਕੀਤਾ। ਪਰ ਅੱਜ ਜਦੋਂ ਪ੍ਰਤੱਖ ਪ੍ਰਤੀਤ ਹੁੰਦਾ ਹੈ ਕਿ ਹਾਲਾਤ ਕੀ ਨੇ, ਉਦੋਂ ਇਹ ਸਮਝ ਆਉਂਦਾ ਕਿ ਨਹੀਂ, ਜਸਵਿੰਦਰ ਭੱਲਾ ਉਸ ਵੇਲੇ ਬੜੀ ਟਿਕਾ ਕੇ ਗੱਲ ਕਰ ਗਏ। ਖੈਰ, ਅੱਜ ਪ੍ਰਧਾਨ ਦੀ ਚੋਣ ਦੀ ਸਥਿਤੀ ਹੈ, ਹਾਲਾਤ ਅੱਜ ਵੀ ਉਹੀ ਨੇ ਜਾਂ ਕਹਿ ਦਈਏ ਕਿ ਉਹੀ ਪ੍ਰਤੀਤ ਹੋ ਰਹੇ ਨੇ। ਆਉਂਦੇ ਸਮੇਂ ਦੇ ਵਿੱਚ ਹੁਣ ਕੁਝ ਹੀ ਦੇਰ ਦੇ ਵਿੱਚ ਪ੍ਰਧਾਨ ਦੀ ਚੋਣ ਨਿਰਧਾਰਤ ਵੀ ਕਰ ਦਿੱਤੀ ਜਾਵੇਗੀ, ਪ੍ਰਧਾਨ ਚੁਣ ਵੀ ਲਿਆ ਜਾਵੇਗਾ। ਪਰ ਸਵਾਲ ਇੱਥੇ ਇਹ ਹੈ ਕਿ ਕੀ ਪ੍ਰਧਾਨ ਦੀ ਚੋਣ ਜ਼ਰੂਰੀ ਹੈ, ਤਵੱਜੋ ਦੇਣ ਲਾਇਕ ਹੈ, ਜਾਂ SGPC ਦੀ ਆਪਣੀ ਚੋਣ ਜਿਹੜੀ ਹਰ ਪੰਜ ਸਾਲ ਬਾਅਦ ਹੋਣੀ ਹੈ, ਜਿਹੜੀ ਸੰਵਿਧਾਨਕ ਹੱਕ ਹੈ, ਜਿਹੜੀ ਕਨਸਟੀਟਿਊਸ਼ਨਲੀ ਕਰੈਕਟ ਹੈ, ਉਹ ਅੱਜ ਤੱਕ ਨਹੀਂ ਹੋਈ। ਉਹ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਹੁਣ ਤੱਕ ਉਹ ਚੋਣ ਨਹੀਂ ਹੋਈ। ਕਿਉਂ? ਲਗਾਤਾਰ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਹੈ। ਪੁਨਰ ਸੁਰਜੀਤ ਅਕਾਲੀ ਦਲ ਜੋ ਕਦੀ ਸੁਧਾਰ ਲਹਿਰ ਸੀ, ਉਹਦੇ ਲੀਡਰ ਲਗਾਤਾਰ ਨਿਸ਼ਾਨੇ ਵਿੰਨ ਰਹੇ ਆ। ਇਹ ਉਹੀ ਲੀਡਰ ਨੇ ਜਿਹੜੇ ਅਕਾਲੀ ਦਲ ਦੇ ਵਿੱਚ ਜਦ ਸੀ ਉਦੋਂ ਨਹੀਂ ਸੀ ਬੋਲਦੇ ਕਿ SGPC ਦੀ ਚੋਣ ਹੋਣੀ ਹੈ। ਅੱਜ ਗਿਆਨੀ ਹਰਪ੍ਰੀਤ ਸਿੰਘ ਮਾਈਕਾਂ ਦੇ ਉੱਤੇ ਅੱਗੇ ਜਾ ਕੇ ਵਾਰ-ਵਾਰ ਇਹ ਕਹਿੰਦੇ ਆ ਕਿ SGPC ਦੀ ਚੋਣ ਹੋਣੀ ਜ਼ਰੂਰੀ ਹੈ। ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਉਦੋਂ ਸਟੇਜਾਂ ਤੇ ਖੜ੍ਹ ਕੇ ਕਿਉਂ ਨਹੀਂ ਸੀ ਕਹਿੰਦੇ ਪਏ? ਖੈਰ, ਲੋੜ ਹੈ, ਜ਼ਰੂਰਤ ਹੈ SGPC ਦੀ ਚੋਣ ਹੋਣ ਦੀ, SGPC ਦੀ ਆਪਣੀ ਕਨਸਟੀਟਿਊਸ਼ਨਲ ਰਾਈਟ ਵਾਲੀ ਚੋਣ ਹੋਣ ਦੀ, ਜਿਸ ਤੋਂ ਬਾਅਦ ਇਹ ਪਤਾ ਲੱਗੇ ਕਿ SGPC ਦੀ ਪ੍ਰਭੂ ਸੱਤਾ ਕਿਹਦੇ ਕੋਲ ਹੈ। ਦੋ ਹਜ਼ਾਰ ਗਿਆਰਾਂ ਤੋਂ ਬਾਅਦ ਹੁਣ ਤੱਕ ਤਾਂ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਕੋਲ ਹੀ ਚੱਲਦੀ ਆ ਰਹੀ ਹੈ ਔਰ ਦੁਬਾਰਾ ਚੋਣਾਂ ਹੋਣੀਆਂ ਨਹੀਂ ਹੋਣੀਆਂ ਇਹਦੇ ਉੱਤੇ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਕਾਹਨੂੰ ਬੋਲੂਗਾ? ਉਹਨਾਂ ਦੀ ਤਾਂ ਆਪਣੀ ਪ੍ਰਭੂ ਸੱਤਾ ਉੱਥੇ ਹੈ, ਉਹਨਾਂ ਨੇ ਤਾਂ ਉਸ ਚੋਣਾਂ ਕਰਾ ਕੇ ਤੇ ਆਪਣੇ ਹੱਥੋਂ ਸੀਟ ਖੁੱਸਣ ਵਾਲੀ ਗੱਲ ਹੀ ਹੈ। ਪਰ ਦੂਸਰੇ ਪਾਸੇ ਜ਼ਰੂਰਤ ਹੈ ਆਵਾਜ਼ ਚੁੱਕਣ ਦੀ, ਜ਼ਰੂਰਤ ਹੈ SGPC ਦੀਆਂ ਚੋਣਾਂ ਹੋਣ ਦੀ, ਫਰੈਸ਼ ਚੋਣਾਂ ਹੋਣ ਦੀ, ਹਰ ਪੰਜ ਸਾਲ ਬਾਅਦ ਚੋਣਾਂ ਹੋਣ ਦੀ, ਤਾਂ ਕਿ ਘੱਟੋ ਘੱਟ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਜੋ ਲਾਅ ਕਹਿੰਦਾ ਹੈ, ਕਾਨੂੰਨ ਕਹਿੰਦਾ ਹੈ, ਉਸ ਦੇ ਮੁਤਾਬਕ SGPC ਕਾਰਜਸ਼ੀਲ ਰਵੇ। ਇਸ ਵੇਲੇ ਬਹੁਤ ਸਾਰੇ ਸਵਾਲ ਨੇ, ਬਹੁਤ ਸਾਰੇ ਵਿਵਾਦ ਨੇ। ਉਹ ਵਿਵਾਦ ਮੁੱਕਣੇ ਉਦੋਂ ਸ਼ੁਰੂ ਹੋਣੇ ਆ ਜਦੋਂ ਚੋਣ ਹੋ ਕੇ ਬਕਾਇਦਾ ਹਾਊਸ ਬਣੂਗਾ। ਪ੍ਰਧਾਨ ਤਾਂ ਆਏ ਸਾਲ ਚੁਣਦੇ ਰਹਿਣਗੇ, ਪ੍ਰਧਾਨ ਅੱਜ ਹਰਜਿੰਦਰ ਸਿੰਘ ਧਾਮੀ ਨਾ ਬਣੇ ਕੋਈ ਹੋਰ ਬਣ ਜਾਊਗਾ। ਪਰ ਸਵਾਲ ਇਹ ਹੈ ਕਿ SGPC ਦੀ ਅਸਲੀ ਚੋਣ ਹੋਵੇ, ਜੋ ਕਨਸਟੀਟਿਊਸ਼ਨਲ ਰਾਈਟ ਹੈ SGPC ਦਾ, ਉਹਨੂੰ ਕਿਉਂ ਹੋਲਡ ਕੀਤਾ ਹੋਇਆ ਜਾਂ ਕਿਸ ਬਿਨਾਹ ਦੇ ਉੱਤੇ ਹੋਲਡ ਕਰਕੇ ਰੱਖਿਆ ਗਿਆ? ਸਵਾਲ ਇਹ ਖੜਦੇ ਨੇ। ਇਸੇ ਚੀਜ਼ ਨੂੰ ਲੈ ਕੇ ਗਿਆਨੀ ਰਣਜੀਤ ਸਿੰਘ ਸਾਬਕਾ ਜਥੇਦਾਰ ਲਗਾਤਾਰ ਪ੍ਰਚਾਰ ਕਰ ਰਹੇ ਆ, ਇਸੇ ਚੀਜ਼ ਨੂੰ ਲੈ ਕੇ ਭਾਈ ਬਲਦੇਵ ਸਿੰਘ ਵਡਾਲਾ ਪ੍ਰਚਾਰ ਕਰ ਰਹੇ ਆ, ਇਸੇ ਚੀਜ਼ ਨੂੰ ਲੈ ਕੇ ਵੱਖ-ਵੱਖ ਪੰਥਕ ਜੀ ਪ੍ਰਚਾਰ ਕਰ ਰਹੇ ਆ। ਅੱਜ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਪਾਰਟੀ ਹੈ, ਉਹਨਾਂ ਦੇ ਬੇਟੇ ਇਮਾਨ ਸਿੰਘ ਮਾਨ, ਉਹ ਵਾਰ-ਵਾਰ ਇਸੇ ਗੱਲ ਨੂੰ ਲੈ ਕੇ ਸਵਾਲ ਖੜੇ ਕਰ ਰਹੇ ਆ ਕਿ ਜੋ ਚੀਜ਼ ਕਰਨ ਵਾਲੀ ਹੈ ਉਹ ਕਿਉਂ ਨਹੀਂ ਕੀਤੀ ਜਾ ਰਹੀ। ਵੀਹ ਸੌ ਚੌਵੀ ਦੇ ਅੰਤ ਤੱਕ ਆਉਂਦੇ ਆਉਂਦੇ ਇਹ ਸਵਾਲ ਖੜੇ ਸੀ ਕਿ ਕਦੋਂ ਚੋਣਾਂ ਹੋਣੀਆਂ, ਤੇ ਜਵਾਬ ਆਉਂਦਾ ਸੀ ਕਿ ਵੀਹ ਸੌ ਪੱਚੀ ਦੇ ਮਾਰਚ ਮਹੀਨੇ 'ਚ ਹੋ ਜਾਣਗੀਆਂ, ਫਿਰ ਕਹਿੰਦੇ ਵੀਹ ਸੌ ਪੱਚੀ ਦੇ ਜੁਲਾਈ ਮਹੀਨੇ 'ਚ ਹੋ ਜਾਣਗੀਆਂ, ਫਿਰ ਕਹਿੰਦੇ ਵੀਹ ਸੌ ਪੱਚੀ ਦੇ ਅਕਤੂਬਰ ਮਹੀਨੇ 'ਚ ਹੋ ਜਾਣਗੀਆਂ, ਹੁਣ ਕਹਿੰਦੇ ਆ ਵੀਹ ਸੌ ਛੱਬੀ ਦੇ ਵਿੱਚ ਚੋਣਾਂ ਹੋਣਗੀਆਂ, ਆਉਂਦੇ ਸਾਲ ਨੂੰ ਹੋ ਜਾਣਗੀਆਂ। ਕੀ ਐਵੇਂ ਕਰ ਕਰਕੇ ਸਿਰਫ ਵੇਲਾ ਟਪਾਇਆ ਜਾ ਰਿਹਾ, ਡੰਗ ਸਾਰਿਆ ਜਾ ਰਿਹਾ?
ਸਵਾਲ ਬਹੁਤ ਸਾਰੇ ਖੜਦੇ ਪਏ ਹੈ ਔਰ ਮਿਲ ਕੇ ਰਲ ਕੇ ਆਪਣੇ ਪੰਥ ਦੇ ਕਨਸਟੀਟਿਊਸ਼ਨਲ ਰਾਈਟ ਵਾਸਤੇ ਖੜੋਣ ਦੀ ਲੋੜ ਹੈ ਔਰ SGPC ਦੀਆਂ ਚੋਣਾਂ ਕਰਾਉਣ ਦੀ ਲੋੜ ਹੈ। ਪ੍ਰਧਾਨ ਦੀ ਚੋਣ ਆਏ ਸਾਲ ਹੁੰਦੀ ਰਹੇਗੀ, ਪਰ ਜਿਹੜੀ ਅਸਲ ਚੋਣ ਕਰਾਉਣੀ ਹੈ ਉਹ ਜ਼ਿਆਦਾ ਮਹੱਤਵਪੂਰਨ ਹੈ। ਖੈਰ, ਕਦੋਂ ਹੋਵੇਗੀ ਕਦੋਂ ਨਹੀਂ ਹੋਵੇਗੀ ਇਹ ਆਉਂਦਾ ਸਮਾਂ ਦੱਸੂਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।